ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਵਿੱਚ ਕਾਫੀ ਲੰਬੇ ਸਮੇਂ ਬਾਅਦ ਟੇਕ, ਸੀਨ, ਸ਼ਾਟ, ਐਕਸ਼ਨ ਇਹ ਸੁਣਨ ਨੂੰ ਮਿਲਿਆ। nangal ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਬਲਵਿੰਦਰ ਸਿੰਘ ਬਾਲੀ ਦੀ ਕੋਸ਼ਿਸ਼ ਦੇ ਚੱਲਦੇ ਹੋਏ ਵਾਰਡ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਵੱਡੇ ਬੱਜਟ ਵਾਲੇ ਗਾਣੇ ਦੀ ਸ਼ੂਟਿੰਗ ਸ਼ੁਰੂ ਕੀਤੀ ਗਈ। ਮੈਡ ਮੋਸ਼ਨ ਪਿਕਚਰ ਵੱਲੋਂ ਇੱਕ ਗਾਣੇ ਦੀ ਸ਼ੂਟਿੰਗ ਦਾ ਆਗਾਜ਼ ਜਵਾਹਰ ਮਾਰਕੀਟ ਵਿਖੇ ਕੀਤਾ ਗਿਆ, ਜਿਸ ਦਾ ਰਸਮੀ ਤੌਰ ਤੇ ਉਦਘਾਟਨ ਵਾਰਡ ਦੇ ਸਮਾਜ ਸੇਵੀ ਬਲਵਿੰਦਰ ਸਿੰਘ ਬਾਲੀ ਵੱਲੋਂ ਨਾਰੀਅਲ ਤੋੜ ਕੇ ਕੀਤਾ ਗਿਆ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ nangal ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਵੱਧ ਸਕੇ ਅਤੇ nangal ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਸ਼ੂਟਿੰਗਾਂ ਹੋ ਸਕਣ, ਕਿਉਂਕਿ nangal ਦੇ ਵਿੱਚ ਕਾਫੀ ਪ੍ਰਾਇਮਰੀ ਲੋਕੇਸ਼ਨਾਂ ਅਜਿਹੀਆਂ ਹਨ ਜਿੱਥੇ ਫਿਲਮਾਂ ਦੀਆਂ ਆਲਰੇਡੀ ਸ਼ੂਟਿੰਗਾਂ ਹੋ ਚੁੱਕੀਆਂ ਹਨ। ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ ਬਾਲੀਵੁੱਡ ਦੇ ਐਕਟਰ ਵਿਨੋਦ ਖੰਨਾ ਤੇ ਧਰਮਿੰਦਰ ਵਰਗੇ ਸੁਪਰਸਟਾਰਾਂ ਨੇ nangal ਦੇ ਵਿੱਚ ਆਪਣੇ ਫਿਲਮਾਂ ਦੀ ਸ਼ੂਟਿੰਗਾਂ ਕੀਤੀਆਂ ਹਨ, ਪਰ ਪਿਛਲੇ ਕਾਫੀ ਲੰਬੇ ਸਮੇਂ ਤੋਂ nangal ਦੇ ਵਿੱਚ ਅਜਿਹੀਆਂ ਸ਼ੂਟਿੰਗਾਂ ਦੇਖਣ ਨੂੰ ਨਹੀਂ ਮਿਲ ਰਹੀਆਂ ਸਨ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ nangal ਦੇ ਵਿੱਚ ਇਸ ਤਰ੍ਹਾਂ ਸ਼ੂਟਿੰਗ ਦਾ ਦੌਰ ਸ਼ੁਰੂ ਹੋ ਜਾਂਦਾ ਹੈ ਤਾਂ nangal ਦੇ ਵਿੱਚ ਰੋਜ਼ਗਾਰ ਵੀ ਵਧੇਗਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਬਲਵਿੰਦਰ ਸਿੰਘ ਬਾਲੀ ਨੇ ਕੀ ਕਿਹਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹ ਜਿਹੜਾ ਵਾਰਡ ਹੈ ਜਵਾਹਰ ਮਾਰਕੀਟ, ਇੱਥੇ ਦੀ ਐਮ ਸੀ ਮੇਰੀ ਮਿਸਿਸ ਮੀਨਾਕਸ਼ੀ ਬਾਲੀ ਹੈ। ਇੱਥੇ ਦੇ ਲੋਕਾਂ ਨੇ ਮੈਨੂੰ ਬੜੇ ਜੀ ਜਾਨ ਲਾ ਕੇ ਜਿਤਾਇਆ ਸੀ ਇਲੈਕਸ਼ਨ ਤੋਂ। ਇਸ ਕਰਕੇ ਮੈਂ ਆਪਣੇ ਵਾਰਡ ਦੇ ਵਿਕਾਸ ਵਾਸਤੇ ਇੱਥੇ ਇੱਕ ਸ਼ੂਟਿੰਗ ਦਾ ਅਰੇਂਜਮੈਂਟ ਕੀਤਾ ਹੈ। ਜਿਹੜਾ ਸ਼ੂਟਿੰਗ ਮੁੰਡਾ ਕਰ ਰਿਹਾ, ਉਹ ਸਾਡੇ ਵਾਰਡ ਦਾ ਹੀ ਹੈ। ਆਪਾਂ ਉਹਨੂੰ ਕਿਹਾ ਕਿ ਸਾਡਾ nangal ਸ਼ਹਿਰ ਬਿਜ਼ਨਸ ਵਾਸਤੇ, ਬਿਜ਼ਨਸ ਦੇ ਲਈ ਪਿਛੜਿਆ ਹੋਇਆ, ਤੂੰ ਇਹ ਕੰਮ ਸਟਾਰਟ ਕਰ। ਉਸ ਬੰਦੇ ਨੇ ਸ਼ੂਟਿੰਗ ਅੱਜ ਸਟਾਰਟ ਕਰਤੀ। ਇਹ ਸ਼ੂਟਿੰਗ ਦੇਖ ਕੇ ਪੰਜਾਬ nangal ਸ਼ਹਿਰ 'ਚ ਥੋੜ੍ਹਾ ਜਿਹਾ ਇੰਡਸਟਰੀ ਦਾ ਵੀ ਹੋਰ ਰੁਖ ਕਰੂੰਗਾ ਕਿ ਇੱਥੇ ਆਉਂਗੇ, ਜਿੱਦਾਂ ਪਿਛਲੀ ਵਾਰ ਸਤਰ ਸਰਤਾਜ ਜੀ ਕਹਿ ਗਏ ਤੇ ਕਿ nangal 'ਚ ਮੈਂ ਸ਼ੂਟਿੰਗ ਕਰਨ ਵਾਸਤੇ ਆਊਂਗਾ, ਕਿਉਂਕਿ nangal ਦੇ ਵਿਊ ਬਹੁਤ ਵਧੀਆ ਹੈ। ਮੈਂ ਇਹ ਮੇਰਾ ਛੋਟਾ ਜਿਹਾ ਉਪਰਾਲਾ ਹੈ ਕਿ nangal ਸ਼ਹਿਰ ਸ਼ੂਟਿੰਗ ਅੱਜ ਕਰਾ ਰਿਹਾ ਗਾਣੇ ਦੀ। ਜੇ ਲੋਕ ਇਹਨੂੰ ਦੇਖ ਕੇ ਵੱਡੇ ਵੱਡੇ ਫਿਲਮ ਸਟਾਰ ਜਾਂ ਫਿਲਮ ਇੰਡਸਟਰੀ ਵਾਲੇ ਆਉਂਗੇ, ਤਾਂ ਕਿ ਸਾਡਾ nangal ਜਿਹੜਾ ਰੋਜ਼ਗਾਰ ਹੈ ਉਹ ਵੱਧ ਸਕੇ, ਇਹ ਇੰਡਸਟਰੀ ਤੌਰ 'ਤੇ ਡਿਵੈਲਪ ਹੋ ਸਕੇ। ਇਹ ਛੋਟੀ ਜਿਹੀ ਇੱਕ ਐਮ ਸੀ ਦੇ ਘਰ ਵਾਲੇ ਦੀ ਛੋਟੀ ਜਿਹੀ ਇੱਕ ਕੋਸ਼ਿਸ਼ ਹੈ। ਮੈਂ ਕਹਿੰਦਾ ਰੱਬ ਇਹ ਕੋਸ਼ਿਸ਼ ਨੂੰ ਵਧਾ ਫੁੱਲੇ ਔਰ ਸਾਡਾ nangal ਸ਼ਹਿਰ ਇੰਡਸਟਰੀ ਤੋਂ।
ਕਿੱਥੋਂ ਟੀਮ ਆਈ ਹੈ ਜਿਹੜੀ ਇਹ ਸ਼ੂਟਿੰਗ ਕਰਨ ਵਾਸਤੇ?
ਇਹ ਸ਼ੂਟਿੰਗ ਇਹ ਜਿਹੜੇ ਡਾਇਰੈਕਟਰ ਉਹ ਤਾਂ ਚੰਡੀਗੜ੍ਹ, ਉਹ ਤਾਂ ਬੰਬੇ ਤੋਂ ਹੈ। ਜਿਹੜਾ ਮੁੰਡਾ ਮੇਨ ਡਾਇਰੈਕਟ ਕਰ ਰਿਹਾ ਉਹ ਸਾਡੇ ਜਵਾਹਰ ਮਾਰਕੀਟ ਦਾ ਹੈ। ਬਾਕੀ ਸਾਰੀ ਟੀਮ ਚੰਡੀਗੜ੍ਹ ਤੋਂ ਹੈ, ਕੋਈ ਇਹ ਜਿਹੜੀ ਪਟਿਆਲੇ ਤੋਂ ਹੈ, ਕੋਈ ਇੱਧਰ ਉੱਧਰ ਤੋਂ ਹੈ ਸਾਰੇ।
ਠੀਕ, ਵਾਰਡ ਨੰਬਰ ਕਿੰਨਾ?
ਵਾਰਡ ਨੰਬਰ ਗਿਆਰਾਂ, ਜਵਾਹਰ ਮਾਰਕੀਟ।